ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਸਹਿਣੇ ਪਹੁੰਚੇ ਹਾਂ ਜੀ, ਤੇ ਅੱਜ ਆਪਾਂ ਸੂਈ ਸਵਾਈ ਇੱਕ ਤੁਹਾਡੇ ਵਾਸਤੇ ਝੋਟੀ ਲੈ ਕੇ ਆਏ, ਮਗਰ ਵੀ ਕੱਟੀ ਹੈ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਕਦੋਂ ਸੂਈ ਆ, ਜੇਰ ਜੂਰ ਕਦੋਂ ਪਈ ਆ, ਕਿੰਨਾ ਦੁੱਧ ਬਾਅਦ ਆ, ਸਾਰਾ ਕੁਝ ਬਾਈ ਤੋਂ ਡਿਟੇਲ ਪੁੱਛ ਕੇ ਤੁਹਾਨੂੰ ਦੱਸਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ ਠੀਕ ਠਾਕ?
ਬਹੁਤ ਵਧੀਆ ਜੀ।
ਪਹਿਲਾਂ ਵੀਰੇ ਨੰਬਰ ਬੋਲੋ।
ਨੰਬਰ 6284308816 ਵੀਰੇ।
628430 ਪਿੰਡ ਜੀ?
08816 ਜੀ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਭਦੌੜ ਤੇ ਪੱਖੋਗੰਜ ਜੀ।
ਓਕੇ ਜੀ, ਭਦੌੜ ਤੇ ਪੱਖੋਗੰਜ। ਇਹ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਹੈ?
ਹਾਂਜੀ। ਹਾਂਜੀ, ਇੱਕ ਝੋਟੀ।
ਇੱਕ ਝੋਟੀ ਦਿਖਾਉਣੀ। ਕਦੋਂ ਸੂਈ ਹੈ ਵੀਰੇ?
ਇਹ ਵੀਰੇ ਰਾਤ ਸੂਈ ਆ 10 ਵਜੇ ਜੀ।
10 ਵਜੇ।
ਹਾਂਜੀ।
ਕੀ ਦੇਤਾ?
ਇਹਨੇ ਕੱਟੀ ਦਿੱਤੀ ਹੈ ਜੀ।
ਕਿੰਨਾ ਕੁ ਬੋਲਾ ਕੱਢ ਲਿਆ?
ਬੌਲਾ ਵੀਰੇ ਤੜਕੇ 3 3.5 ਕਿਲੋ ਚੋਇਆ ਜੀ ਆਪਾਂ।
ਤੇ ਜੇਰ ਜੂਰ ਕੰਪਲੀਟ ਆ?
ਡਨ ਆ ਵੀਰੇ।
ਓਕੇ ਜੀ।
ਹਾਂਜੀ ਹਾਂਜੀ।
ਤੇ ਖੋਲੋ ਫਿਰ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਐਤਕੀ ਫਿਰ ਕਿੰਨਾ ਦੁੱਧ ਦੇ ਦੂਗੀ ਇਹ?
ਵੀਰੇ ਇਹਦਾ ਪਲੂਣ ਦਾ ਦੁੱਧ 11 ਕਿਲੋ ਦਿੱਤਾ ਵਾ, ਕਹਿ ਹੁਣ 13 14।
ਐਤਕੀ ਦੂਜਾ ਸੂਆ ਗਾ?
ਐਤਕੀ ਦੂਜਾ ਸੂਆ ਓਰੀਜਨਲ ਵੀਰੇ।
ਦੱਸਦੀ ਵੀ ਆ ਹਨਾ ਵੀ ਦੂਜਾ ਗਾ, ਐ ਨਹੀਂ ਗੱਲ ਹੈਗੀ ਵੀ।
ਹਾਂ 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 ਵੀਰੇ।
ਲੈ ਚੱਲੋ, ਦੇਖੋ ਤੋਰਾ ਤਾਰਾ ਤੇ ਪਿੱਠ ਪੁੜੇ ਦੀ ਪੂਰੀ ਚੰਗੀ, ਥਣ ਥੁਣ ਦੀ ਧਾਰ ਧੁਰ ਦੀ ਪੋਲੀ ਆ ਵੀਰੇ?
ਵੀਰੇ ਇੱਕ ਇੱਕ ਨੰਬਰ ਆ ਪੂਰੀ।
ਓਕੇ ਓਕੇ ਓਕੇ। ਤੇ ਬਾਕੀ ਦਾ ਸੋਹਣੀ ਆ ਹਨਾ, ਐ ਨਹੀਂ ਗੱਲ ਹੈਗੀ। ਤੇ ਦੁੱਧ ਵੀ ਦੇਊਗੀ, ਕਿੰਨਾ ਫਿਰ ਦੁੱਧ ਕੱਢ ਦੂਗੀ ਐਤਕੀ ਬਾਈ?
ਬੂਟੇ 13 ਕਿਲੋ ਦੁੱਧ ਦੇ ਦੂ ਖੁੱਦਾ ਵੀਰੇ ਆਰਾਮ ਨਾਲ, ਕਹਿ ਚਾਹੇ 15 ਕਹਾ ਲਾ।
ਆਓ, ਅਗਲੇ ਨੇ ਬਾਕੀ ਦਾ ਸੇਵਾ ਨੇ ਦੁੱਧ ਤਾਂ ਕਢਾਉਣਾ ਹੁੰਦਾ ਹਨਾ, ਤੇ ਪਸ਼ੂ ਕੇਰਾਂ ਚੰਗਾ ਹੋਵੇ, ਚਵਾਈ ਦਾ ਠੀਕ ਹੋਵੇ, ਤੇ ਬਾਕੀ ਦਾ ਸੇਵਾ ਦਾ ਵੀਰੇ।
ਹਾਂਜੀ ਹਾਂਜੀ। ਹਾਂ ਹਾਂ, ਬਾਕੀ ਸੇਵਾ ਦਾ ਹੀ ਹੈ।
ਆਹ ਦੇਖੋ ਜੀ, ਬਟਨ ਵੀ ਹੈਗੇ ਆ ਜੀ। ਆਹ ਦੇਖੋ, ਚੈੱਕ ਮੈਂ ਤੁਹਾਨੂੰ ਕਰਾਵਾਂ ਨੇੜ ਤੋਂ, ਤੇ ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਵਾਂਗੇ ਇਹਦੀਆਂ। ਤੇ ਸੀਲ ਸਾਊ ਆ ਵੀਰੇ ਪੂਰੀ। ਓਕੇ, ਲਾਓ ਫਿਰ ਬੱਚਾ। ਆਹ ਦੇਖੋ ਵੀਰੋ, ਝੋਟੀ ਸਿੰਗ ਦੀ ਵੀ ਚੰਗੀ, ਬਾਡੀ ਬਣਤਰ ਦੀ ਵੀ ਚੰਗੀ, ਥਣ ਪੂਰਾ ਚੰਗਾ ਲੱਗਿਆ ਵਾ, ਤੇ ਮਗਰ ਵੀ ਕੱਟੀ ਹੈਗੀ।
ਪੂਰਾ ਖੁੱਲਾ ਥਣ ਲੱਗਿਆ ਹੋਵੇ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬੰਨ ਲਿਆ ਜੀ, ਝੋਟੀ ਆ ਗਈ ਆ। ਕਰੋ ਜੀ ਚੈੱਕ, ਕਰਾਓ ਵੀਰੇ ਧਾਰਾਂ ਚੈੱਕ।
ਲੈ ਬਈ,
ਆਹ ਦੇਖੋ ਜੀ, ਭੂਰ ਨਹੀਂ ਕੋਈ ਸ਼ਰਲਾ ਨਹੀਂ ਥੱਲੇ ਉਹਨਾਂ ਡਾਂਗਾਂ ਨੂੰ ਬਾਹਰ।
ਇੱਕ ਨੰਬਰ ਆ ਬੂਟੇ ਬਾਈ।
ਨਹੀਂ ਠੀਕ ਆ ਵੀਰੇ, ਅੱਗੇ ਵੀ ਤੇਰੀਆਂ ਦੋ ਵੀਡੀਓ ਪਾਈਆਂ, ਵਧੀਆ ਰਿਸਪੌਂਸ।
ਦੇਖ ਵੀਰੇ, ਆਪਾਂ ਮਾੜੀ ਮਾਈ ਨਹੀਂ ਲੈਂਦੇ ਬੂਟੇ ਹੂੰ
ਠੀਕ ਆ, ਇੱਕ ਅੱਧੀ ਲਿਆਉਂਦਾ ਵੀਰ ਕੋਈ ਉਹੋ ਜੀ। ਮੂਹਰਲੇ ਨੇ ਕਰਾਤੀਆਂ ਚੈੱਕ।
ਹੂੰ।
ਆਹ ਦੇਖੋ ਜੀ, ਕਰੋ ਚੈੱਕ, ਭਾਉਂਦੀ ਪੂਛਾਂ ਫੜੀ ਫਿਰੋ, ਕੋਈ ਚੱਕਰ ਹੀ ਨਹੀਂ। ਆਹ ਦੇਖੋ, ਮਗਰਲਿਆਂ 'ਚ ਹੋਰ ਮਾਰੋ ਚਾਰ ਕੁ। ਓਕੇ ਵੀਰੇ, ਤੇ ਥੱਲੇ ਤਾਂ ਆਪਾਂ ਚਾਰ ਕੁ ਧਾਰਾਂ ਮਾਰੀਆਂ, ਅੱਧਾ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ ਹਨਾ।
ਹਾਂ ਹਾਂਜੀ ਹਾਂਜੀ। ਤੋਰੋ ਵੀਰੇ।
ਤੇ ਬਾਕੀ ਦਾ ਸੂਆ ਦੂਜਾ ਰਹੀ ਨਾਲ ਹਨਾ।
ਹਾਂਜੀ।
ਤੋਰਿਓ ਮਾੜੀ ਜੀ ਨੂੰ ਫਿਰ ਕਰਾਈਏ ਚੈੱਕ। ਹੁਣ ਤੁਹਾਨੂੰ ਝੋਟੀ ਪਸਮਾ ਚ ਆਈ ਵੀ ਦਿਖਾਵਾਂ। ਉਹੋ ਜੀ ਗੱਲ ਨਹੀਂ ਹੈਗੀ ਜੀ ਵੀ ਕੋਈ ਬੌਲਾ ਨਾ ਕੱਢਿਆ ਹੋਵੇ, ਬੌਲਾ ਕੱਢਿਆ ਵਾ ਬਾਈ ਦਾ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਛੱਡ ਕੇ ਉਵੇਂ ਬੰਦਾ ਕਹਿ ਦੇ। ਆਹ ਦੇਖੋ ਜੀ, ਥੱਲੇ ਤੋਂ ਕਰੋ ਹੁਣ ਧਾਰ, ਪਸਮੀ ਵੀ ਝੋਟੀ ਚੈੱਕ। ਠੀਕ ਹੈ ਜੀ, ਲੈ ਚਲੋ ਵੀਰੇ।
ਆਹ ਦੇਖੋ, ਤੇ ਰੀਜਨਲ ਦੂਜਾ ਸੂਆ, ਦੁੱਧ ਤੁਹਾਨੂੰ ਜਿੰਨਾ ਬਾਈ ਨੇ ਕਹਿਤਾ ਦੇ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਆਹ ਦੇਖੋ ਇਹ ਲੇਵਾ ਕਿੱਥੋਂ ਤੱਕ ਲਈ ਫਿਰਦੀ ਆ, ਤੇ ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸਾਂਗੇ। ਬਾਕੀ ਦਾ ਕੱਟੀ ਵੀ ਚੰਗੀ ਬਲੈਕ ਆ। ਕਿਸੇ ਕੱਟੀ ਦੇ ਟੀਕੇ ਦਾ ਤਾਂ ਨਹੀਂ ਵੀਰੇ ਪਤਾ ਕੋਈ ਯਾਰ?
ਨਹੀਂ, ਆਪਾਂ ਪਤਾ ਲੈ ਕੇ ਦੱਸਦੇ ਆ ਵੀਰੇ, ਚੰਗੇ ਸੀਮਨ ਦੀ ਕੱਟੀ ਦੱਸਿਆ ਜੀ ਆਪਾਂ ਨੂੰ ਬਾਈ ਨੇ।
ਠੀਕ ਆ, ਠੀਕ ਆ, ਠੀਕ ਆ। ਅੱਛਾ, ਚੰਗੀ ਸੀਮਨ ਦੀ ਆ ਹੈ ਵੀਰੇ?
ਹਾਂਜੀ।
ਠੀਕ ਆ, ਤੇ ਫਿਰ ਹੁਣ ਡਿਮਾਂਡ ਇਹਦੀ?
ਡਿਮਾਂਡ ਵੀਰੇ ਆਪਣੇ ਬੂਟੇ ਅੱਗੇ ਵੀ ਜਾਇਜ਼ ਹੀ ਹੁੰਦੀ ਆ, ਬਸ ਲੈਣ ਦੇਣ ਜੇ ਹੋਊਗਾ, 1.15 ਦੀ ਝੋਟੀ ਦੇ ਦਾਂਗੇ ਜੀ ਆਪਾਂ।
ਮਾਨਤਾਨ ਤਾਂ ਹੋ ਜੂ?
ਹਾਂ, ਨਹੀਂ ਵੀਰੇ, ਦੇ ਕੇ ਤੋਰਾਂਗੇ ਆਪਾਂ ਲਾਜ਼ਮੀ।
ਕੋਈ ਐ ਤਾਂ ਨਹੀਂ ਵੀ ਘਰੇ ਆਇਆ ਬੰਦਾ ਮੁੜੇ ਜਾਂ? ਠੀਕ ਆ, ਤੇ ਜੇ ਕੋਈ ਆਨਲਾਈਨ ਮੰਗਾਵੇ?
ਕੋਈ ਗੱਲ ਨਹੀਂ, ਚੱਕਰ ਹੀ ਨਹੀਂ ਵੀਰੇ, ਝੋਟੀ ਹੈਗੀ।
ਗਾਰੰਟੀ ਆ ਫੁੱਲ? ਠੀਕ ਆ ਜੀ।
ਹਾਂਜੀ।
ਤੇ ਫਿਰ ਨੰਬਰ ਫੇਰ ਬੋਲ ਦਿਓ।
ਨੰਬਰ 62843 ਜੀ, 08816।
6284308816, ਪਿੰਡ ਸਹਿਣਾ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਤੇ ਪੱਖੋ ਕੈਂਚੀ।
ਓਕੇ ਜੀ, ਬਾਕੀ ਦਾ ਵੀਰੇ ਮੀਂਹ ਦਾ ਮੌਸਮ ਆ, ਜਿਵੇਂ ਸੀਗੀ ਲਿਬੜੀ ਤਿਬੜੀ ਤੁਹਾਨੂੰ ਉਵੇਂ ਦਿਖਾਤੀ ਹੈ, ਠੀਕ ਆ।
ਹਾਂਜੀ।
ਜੇਰ ਜੂਰ ਦੀ ਤਾਂ ਓਕੇ ਆ ਨਾ?
ਵੀਰੇ ਓਕੇ, ਆਪਣੇ ਉਹ ਪਈ ਜੇਰ, ਉਹ ਵੀ ਦਿਖਾ ਦੇ, ਕੋਈ ਗੱਲ ਨਹੀਂ।
ਨਾ ਕੋਈ ਗੱਲ ਨਹੀਂ, ਅਗਲੇ ਨੂੰ ਠੀਕ ਹੈ ਵੀਰੇ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਵੀਡੀਓ ਬਣਾਈ ਵੀ ਆਪਣੀ।
ਜਲਦ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।